ਮੈਂ ਸਤਾਰਾਂ ਚ ਪੋਲਿਟਿਕਸ ਛੱਡੀ ਸੀ, ਚੌਵੀ ਆ ਗਿਆ ਤੇ ਨੌਂ ਸਾਲਾਂ ਦੇ ਵਿੱਚ ਮੇਰੇ ਕੋਲ ਬੜੀਆਂ ਆਪਸ਼ਨ ਸੀਗੀਆਂ, ਸੈਂਕੜੇ ਆਪਸ਼ਨਸ, ਔਰ ਸੌ ਸੌ ਵਾਰੀ ਮੇਰੇ ਤੇ ਭਾਰ ਪਿਆ ਹੋਏਗਾ ਵੀ ਆ ਜਾਓ, ਇੱਧਰੋਂ ਆ ਜਾਓ, ਉੱਧਰੋਂ ਆ ਜਾਓ, ਆਹ ਕਰ ਲਓ, ਕਰ ਲਓ।
ਬਿਲਕੁਲ।
ਨਹੀਂ ਮਨ ਤੇ ਮੇਰਾ ਨਹੀਂ ਮਨ। ਸਿਆਸਤ ਕੋਈ ਇੱਦਾਂ ਦੀ ਚੀਜ਼ ਨਹੀਂ ਹੈ ਕਿ ਜਿਹਨੂੰ ਨਫ਼ਰਤ ਕੀਤੀ ਜਾਏ।
ਹੂੰ
ਹਾਂ, ਕੁਛ ਸਿਆਸਤਦਾਨ ਤੁਹਾਨੂੰ ਅਜੀਬ ਲੱਗ ਸਕਦੇ ਆ। ਬਤੌਰ ਕਲਾਕਾਰ ਤਾਂ ਲੋਕ ਉਹਨਾਂ ਨੂੰ ਬਹੁਤ ਹੀ ਪਿਆਰ ਕਰਦੇ ਨੇ ਔਰ ਪਿਆਰ ਕਰਨਗੇ ਵੀ, ਪਿਆਰ ਦੇਣਗੇ ਵੀ।
ਹੂੰ
ਸੁਲਝਿਆ ਹੋਇਆ ਇਨਸਾਨ ਹੈ ਤੇ ਮੈਨੂੰ ਲੱਗਦਾ ਕਿ ਉਹ ਦੋਵੇਂ ਚੀਜ਼ਾਂ ਦਾ ਬੈਲੈਂਸ ਕਰਕੇ ਚੱਲੇਗਾ। ਔਰ ਸਾਡੀਆਂ ਗੁੱਡ ਵਿਸ਼ਿਜ਼ ਨੇ ਕਿ ਇੱਕ ਚੰਗੀ ਸੋਚ ਵਾਲਾ ਬੰਦਾ, ਇੱਕ ਸਾਰਥਕ ਸੋਚ ਵਾਲਾ ਬੰਦਾ ਅੱਗੇ ਆਉਣਾ ਚਾਹੀਦਾ।
ਤੁਹਾਡੇ ਸਾਥੀ ਕਰਮਜੀਤ ਅਨਮੋਲ ਵੀ ਇਸ ਵਕਤ ਚੋਣ ਲੜ ਰਹੇ ਨੇ, ਤੁਸੀਂ ਵੀ ਵਾਪਸੀ ਕਰ ਸਕਦੇ ਹੋ ਸਿਆਸਤ 'ਚ? S M T V ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ। ਪਰੋਣਾ ਟੂ ਆ ਰਹੀ ਆ ਤੇ ਇਸ ਪਰੋਣਾ ਟੂ ਦੇ ਵਿੱਚ ਕੀ ਕੁਝ ਖਾਸ ਹੋਣ ਵਾਲਾ ਗਾ, ਇਹ ਤਾਂ ਫਿਲਮ ਦੀ ਸਟਾਰ ਕਾਸਟ ਦੇਖ ਕੇ ਹੀ ਪਤਾ ਲੱਗ ਜਾਂਦਾ, ਕਿਉਂਕਿ ਜਿਹੜੀ ਫਿਲਮ ਦੇ ਵਿੱਚ ਕਹਿੰਦੇ Gurpreet Ghuggi ਜੀ ਹੋਣ ਤੇ ਉਹ ਫਿਲਮ ਹਿੱਟ ਨਾ ਹੋਵੇ, ਇਹ ਤਾਂ ਹੋ ਹੀ ਨਹੀਂ ਸਕਦਾ। ਅੱਜ ਘੁੱਗੀ ਭਾਈ ਸਾਡੇ ਨਾਲ ਇਸ ਇੰਟਰਵਿਊ ਦੇ ਵਿੱਚ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਈ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਰਾਜਦੀਪ, ਠੀਕ ਹੋ ਤੁਸੀਂ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਗ੍ਰੇਟ।
ਭਾਈ ਪਰੋਣਾ ਟੂ ਹਨਾ, ਦੁਬਾਰੇ ਫੇਰ ਤੁਸੀਂ ਕਮੇਡੀ ਦੇ ਵਿੱਚ, ਤੁਹਾਡੀ ਕਮੇਡੀ ਅਕਸਰ ਲੋਕ ਬਹੁਤ ਪਸੰਦ ਕਰਦੇ ਆ, ਮੈਂ ਪਰਸਨਲੀ ਤੌਰ ਦੇ ਉੱਤੇ ਕਹਾਂ ਮੈਨੂੰ ਬਹੁਤ ਚੰਗੀ ਲੱਗਦੀ ਆ। ਤੁਸੀਂ ਕਮੇਡੀ ਫਿਲਮਾਂ ਅਕਸਰ ਕਰਦੇ ਰਹਿੰਦੇ ਹੋ, ਪਹਿਲਾਂ ਵੀ ਬਹੁਤ ਸਾਰੀਆਂ ਕੀਤੀਆਂ, ਇਹਦੇ ਵਿੱਚ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਦੇਖੋ, ਕਾਮੇਡੀ ਹਮੇਸ਼ਾ ਮੈਨੂੰ ਇੱਕ ਐਨਰਜੀ ਦਿੰਦੀ ਹੈ, ਮੈਨੂੰ ਬਹੁਤ ਸਕੂਨ ਔਰ ਬਹੁਤ ਖੁਸ਼ੀ ਦਿੰਦੀ ਹੈ ਕਿ ਮੈਂ ਕਿਸੇ ਨੂੰ ਹਸਾ ਰਿਹਾ, ਕਿਸੇ ਦੇ ਚਿਹਰੇ ਤੇ ਸਮਾਈਲ ਦੇ ਰਿਹਾ, ਕਿਸੇ ਨੂੰ ਮੈਂ ਇੱਕ ਜ਼ਿੰਦਗੀ ਦੇ ਮੋਮੈਂਟ ਇੰਜੋਏ ਕਰਵਾ ਰਿਹਾ ਨਾ, ਤਾਂ ਮੈਨੂੰ ਲੱਗਦਾ ਕਿ ਇਹ ਸਭ ਤੋਂ ਵੱਡੀ ਬਲੈਸਿੰਗ ਹੈ।
ਜੀ
ਔਰ ਪਰਮਾਤਮਾ ਮੈਨੂੰ ਜਦ ਤੱਕ ਮੈਂ ਦੁਨੀਆ ਤੇ ਹਾਂ, ਮੈਨੂੰ ਇਸੇ ਕਸਬ ਦੇ ਵਿੱਚ ਰੱਖੇ, ਇਸ ਕਾਰੋਬਾਰ, ਇਸ ਪ੍ਰੋਫੈਸ਼ਨ 'ਚ ਰੱਖੇ ਕਿ ਮੈਂ ਲੋਕਾਂ ਨੂੰ ਖੁਸ਼ੀਆਂ ਤੇ ਹਾਸੇ ਵੰਡਦਾ ਰਹਾਂ।
ਭਾਈ, ਜਿਵੇਂ ਫਿਲਮ ਦੇ ਵਿੱਚ ਤੁਸੀਂ ਦਿਖਾਇਆ ਕਿ ਇੱਕ ਮੁੰਡਾ ਜਾਂਦਾ ਗਾ ਭਾਲ ਦੇ ਵਿੱਚ ਹਨਾ, ਕੈਨੇਡਾ ਪੀ ਆਰ ਹੋਣ ਦੇ ਲਈ ਉਹ ਇੱਕ ਇੱਕ ਬਜ਼ੁਰਗ ਦੇ ਨਾਲ ਵਿਆਹ ਤੱਕ ਕਰਵਾਉਂਦਾ ਗਾ, ਇਹ ਕੀ ਅੱਜ ਕੱਲ੍ਹ ਦੀ ਸਾਡੀ ਸੱਚਾਈ ਹੈ? ਕਿਉਂਕਿ ਪ੍ਰਵਾਸ ਪੰਜਾਬ 'ਚ ਬਹੁਤ ਹੋ ਰਿਹਾ ਗਾ।
ਬਿਲਕੁਲ, ਇਹ ਹੈ ਤਾਂ ਹਾਸੇ ਵਾਲੀ ਗੱਲ ਹੈ ਭਾਵੇਂ ਫਿਲਮ ਜਿਹੜੀ ਹੈ, ਪਰ ਉਹਦੇ ਅੰਦਰ ਇੱਕ ਬੜੀ ਗੰਭੀਰਤਾ, ਉਹਦੇ ਅੰਦਰ ਇੱਕ ਬੜੀ ਸੰਜੀਦਗੀ ਹੈ।
ਹੂੰ
ਔਰ ਫਿਲਮ ਦਾ ਤੁਸੀਂ ਐਂਡ ਦੇਖੋਗੇ, ਤੁਹਾਨੂੰ ਕਾਫੀ ਚੀਜ਼ਾਂ ਉਹਦੇ 'ਚ ਸਮਝ ਆਉਣਗੀਆਂ ਕਿ ਅਸਲ ਦੇ ਵਿੱਚ ਅਸੀਂ ਕੁਛ ਰਿਸ਼ਤੇ ਕਮਾਉਂਦੇ ਹਾਂ, ਕੁਛ ਰਿਸ਼ਤੇ ਬਣਾਉਂਦੇ ਹਾਂ, ਕੁਛ ਰਿਸ਼ਤੇ ਸਿਰਫ ਅਪਣਾਉਂਦੇ ਹਾਂ ਆਪਾਂ, ਹੈ ਨਾ।
ਹੂੰ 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 ਜੀ।
ਉਹਦੇ ਪਿੱਛੇ ਮਜਬੂਰੀਆਂ ਹੁੰਦੀਆਂ ਨੇ। ਰਿਸ਼ਤੇ ਅਪਣਾਉਣੇ ਉਹ ਮਜਬੂਰੀਆਂ ਹੁੰਦੀਆਂ, ਰਿਸ਼ਤੇ ਬਣਾਉਣੇ ਸਾਡੀ ਇੱਕ ਲੋੜ ਹੁੰਦੀ ਹੈ, ਅਤੇ ਰਿਸ਼ਤੇ ਨਿਭਾਉਣੇ ਜਿਹੜੇ ਨੇ ਉਹ ਸਰੂਰ ਹੁੰਦਾ, ਠੀਕ ਹੈ ਨਾ।
ਹੂੰ ਹੂੰ ਜੀ।
ਸੋ ਮੈਨੂੰ ਲੱਗਦਾ ਕਿ ਇਹ ਸਾਰੀਆਂ ਚੀਜ਼ਾਂ ਦਾ ਇੱਕ ਸੁਮੇਲ ਹੈ ਇਸ ਫਿਲਮ ਦੇ ਵਿੱਚ, ਅਤੇ ਲੋਕ ਹਰ ਚੀਜ਼ ਨੂੰ ਇੰਜੋਏ ਕਰਨਗੇ, ਹੱਸਣਗੇ ਬਹੁਤ, ਪਰਿਵਾਰਾਂ ਸਮੇਤ ਲੋਕ ਦੇਖਣ ਜਾਣਗੇ।
ਹੂੰ
ਮਾਰਕ ਮਾਈ ਵਰਡਸ ਕਿ ਲੋਕ ਕੁਰਸੀਆਂ ਤੋਂ ਡਿੱਗ ਡਿੱਗ ਕੇ ਹੱਸਣਗੇ, ਪਰ ਜੋ ਉਹਦੇ ਵਿੱਚ ਇੱਕ ਸੁਨੇਹਾ ਹੋਏਗਾ, ਜੋ ਉਹਦੇ ਅੰਦਰ ਦੀ ਖੂਬਸੂਰਤੀ ਹੋਏਗੀ, ਉਹ ਕਿਤੇ ਨਾ ਕਿਤੇ ਲੋਕਾਂ ਨੂੰ ਜ਼ਿਹਨੀ ਤੌਰ ਤੇ ਕੋਈ ਸੁਨੇਹਾ ਵੀ ਦੇਗੀ ਔਰ ਉਹਨਾਂ ਨੂੰ ਅੱਛਾ ਬਹੁਤ ਲੱਗੇਗਾ।
ਹੂੰ ਹੁਣ ਜਿਵੇਂ ਤੁਹਾਡਾ ਟ੍ਰੇਲਰ 'ਚ ਸੀਨ ਆਉਂਦਾ ਜਦੋਂ ਤੁਸੀਂ ਆਉਂਦੇ ਹੋ ਹਨਾ, ਰਣਜੀਤ ਬਾਵਾ ਜੀ ਹੁੰਦੇ ਨੇ ਪ੍ਰੈਜ਼ੈਂਟ ਹਸਬੈਂਡ, ਤੁਸੀਂ ਐਕਸ ਹਸਬੈਂਡ ਦੇ ਤੌਰ ਦੇ ਉੱਤੇ ਆਉਂਦੇ ਹੋ, ਉਹਦੇ ਵਿੱਚ ਵੀ ਇੱਕ ਬੜਾ ਮੈਸੇਜ ਆ ਕਿ ਜਾਇਦਾਦ ਪਿੱਛੇ ਅਖੀਰਲੇ ਪਲਾਂ ਦੇ ਵਿੱਚ ਸਾਡੇ ਲੋਕ ਪੰਜਾਬ 'ਚ ਵੀ ਇਹ ਚੀਜ਼ਾਂ ਹੋ ਰਹੀਆਂ ਨੇ ਤੇ ਬਾਹਰ ਵੀ ਹੋ ਰਹੀਆਂ ਨੇ ਇਹ।
ਬਸ ਉਹੀ ਮੈਂ ਕਿਹਾ ਤੁਸੀਂ ਫਿਲਮ ਦੇਖੋਗੇ ਤਾਂ ਜ਼ਿਆਦਾ ਕਲੈਰਿਟੀ ਹੋਏਗੀ।
ਹੂੰ
ਤੇ ਉਹੀ ਜਿਹੜੀ ਮੈਂ ਗੱਲ ਕਹੀ ਸੀ, ਕੁਛ ਰਿਸ਼ਤੇ ਅਸੀਂ ਸਿਰਫ ਅਪਣਾਉਂਦੇ ਹਾਂ, ਹਨਾ, ਤੇ ਉਹ ਪਤਾ ਨਹੀਂ ਦਿਲੋਂ ਅਪਣਾਉਂਦੇ ਹਾਂ ਕਿ ਉੱਤੋਂ ਉੱਤੋਂ, ਇਹ ਉਹਦੀ ਗੱਲ ਵੀ ਹੋਏਗੀ ਇਹਦੇ ਵਿੱਚ, ਤੇ ਆਪਸੀ ਗੂੜ੍ਹੇ ਰਿਸ਼ਤਿਆਂ ਦੀ ਗੱਲ ਵੀ ਹੋਏਗੀ, ਪਰ ਹੋਏਗੀ ਸਾਰੀ ਲਾਈਟਰ ਵੇਨ 'ਚ, ਲੋਕ ਹੱਸਦੇ ਹੱਸਦੇ ਕੋਈ ਚੰਗੀ ਗੱਲ ਨੂੰ ਸਮਝਣਗੇ।
ਹੂੰ ਭਾਈ ਤੁਸੀਂ ਪਹਿਲਾਂ ਬਹੁਤ ਸਾਰੀਆਂ ਫਿਲਮਾਂ ਮਸਤਾਨੇ ਵੀ ਕੀਤੀ, ਤੁਸੀਂ ਅਰਦਾਸ ਫਿਲਮ ਕੀਤੀਆਂ, ਦੋ ਅਰਦਾਸ ਵੀ ਤੁਹਾਡੀਆਂ ਆਈਆਂ, ਬਹੁਤ ਸਾਰੀਆਂ ਵਧੀਆ ਫਿਲਮਾਂ ਵੀ ਕੀਤੀਆਂ। ਮੈਂ ਪਿੱਛੇ ਇੰਟਰਵਿਊ ਜਦੋਂ ਆਪਣਾ ਹੋਇਆ ਸੀ, ਤੁਸੀਂ ਉਦੋਂ ਕਿਹਾ ਸੀ ਕਿ ਮੈਂ ਕਰਨਾ ਚਾਹੁੰਦਾ ਇਸ ਤਰ੍ਹਾਂ ਦੀਆਂ ਫਿਲਮਾਂ, ਪਰ ਪ੍ਰੋਡਿਊਸਰ ਜਿਹੜੇ ਪੈਸਾ ਨਹੀਂ ਲਾਉਂਦੇ ਹੈਗੇ। ਕੀ ਹਾਲੇ ਵੀ ਸਾਡੀ ਇੰਡਸਟਰੀ ਬਦਲੀ ਨਹੀਂ ਗੀ?
ਨਹੀਂ ਨਹੀਂ ਬਿਲਕੁਲ ਜੀ, ਹੁਣ ਤਾਂ ਬਣ ਰਹੀਆਂ ਨਾ। ਦੇਖੋ, ਉਹ ਸਾਡੀ ਸ਼ਿਕਾਇਤ ਦੂਰ ਹੋ ਗਈ, ਅਰਦਾਸ ਕੀਤੀ, ਅਰਦਾਸ ਕਰਾਂ ਫਿਲਮ ਆਈ, ਫਿਰ ਚੱਲ ਜਿੰਦੀਏ ਫਿਲਮ ਮੈਨੂੰ ਬਹੁਤ ਅੱਛੀ ਲੱਗਦੀ ਹੈ, ਉਹ ਵੀ ਅਸੀਂ ਕੀਤੀ ਫਿਲਮ। ਫਿਰ ਹੁਣੇ ਮਸਤਾਨੇ ਫਿਲਮ ਨੂੰ ਲੋਕਾਂ ਨੇ ਕਿੰਨਾ ਪਿਆਰ ਦਿੱਤਾ। ਨਾਲ ਨਾਲ ਹੁਣ ਕਾਮੇਡੀ ਵੀ ਆ ਰਹੀਆਂ ਸਾਡੀਆਂ, ਇਸ ਤੋਂ ਬਾਅਦ ਸਾਡੀ ਉਹ ਵੀ ਆਉਣੀ ਹੈ, ਨੀ ਮੈਂ ਸੱਸ ਕੁੱਟਣੀ ਟੂ ਵੀ ਆ ਰਹੀ ਹੈ, ਫਿਰ ਚੱਕ ਲੋ ਰੱਬ ਦਾ ਨਾਂ ਲੈ ਕੇ, ਉਹ ਵੀ ਇੱਕ ਕਾਮੇਡੀ ਹੈ, ਉਹ ਚੱਲਣਗੀਆਂ ਪੈਰਲਲ।
ਹੂੰ
ਬਟ ਜਿਹੜੀਆਂ ਮੈਂ ਕਿਹਾ ਨਾ ਮੇਰੀ ਰੂਹ ਦੀ ਖੁਰਾਕ ਹੈ, ਉਹ ਹੁਣ ਅਰਦਾਸ ਥ੍ਰੀ ਸਾਡੀ ਬਣ ਗਈ, ਜਿਹਦਾ ਨਾਮ ਹੈ ਅਰਦਾਸ ਸਰਬੱਤ ਦੇ ਭਲੇ ਦੀ, ਉਹ ਵੀ ਕੰਪਲੀਟ ਹੋ ਗਈ ਹੈ, ਉਹ ਵੀ ਬਹੁਤ ਜਲਦੀ ਸਾਡੇ ਦਰਸ਼ਕਾਂ ਦੀ ਕਚਹਿਰੀ 'ਚ ਹੋਏਗੀ।
ਠੀਕ ਹੈ। ਹੂੰ
ਤੇ ਹੁਣੇ ਜਿਹੜੀ ਮੈਂ ਫਿਲਮ ਅੱਜ ਕੱਲ੍ਹ ਕਰ ਰਿਹਾ, ਕੋਮਾਗਾਟਾ ਮਾਰੂ, ਇਹ ਬਾਬਾ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਹੁਣਾਂ ਦੇ ਉਸ ਸਾਰੇ ਘਟਨਾਕ੍ਰਮ 'ਤੇ ਹੈ, ਤੇ ਇਹ ਇੱਕ ਆਪਣੇ ਆਪ 'ਚ ਬਹੁਤ ਵੱਡੀ ਹਿਸਟੋਰੀਕਲ ਫਿਲਮ ਹੈ ਔਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਸਿਨੇਮੇ ਦੀ ਆਮਦ ਆਪਣੇ ਆਪ 'ਚ ਇੱਕ ਬੜੀ ਵੱਡੀ ਗੱਲ ਹੈ ਕਿ ਅਸੀਂ ਇੱਕ ਇੰਟਰਨੈਸ਼ਨਲ ਸਬਜੈਕਟ 'ਤੇ ਫਿਲਮ ਬਣਾ ਰਹੇ ਹਾਂ।
ਜੀ। ਹੂੰ
ਔਰ ਮੈਨੂੰ ਲੱਗਦਾ ਕਾਮਾਗਾਟਾ ਮਾਰੂ ਜਦੋਂ ਆਏਗੀ, ਉਹਦੇ ਨਾਲ ਪੰਜਾਬੀ ਸਿਨੇਮਾ ਨਵੇਂ ਦਿਸ ਹੱਦੇ ਕਾਇਮ ਕਰੇਗਾ, ਨਵੀਆਂ ਅਚੀਵਮੈਂਟਸ ਹੋਣਗੀਆਂ ਪੰਜਾਬੀ ਸਿਨੇਮੇ ਦੀਆਂ।
ਜੀ। ਥੋੜ੍ਹਾ ਜਿਹਾ ਸਿਆਸਤ ਦਾ ਸਵਾਲ ਲਵਾਂਗਾ। ਤੁਹਾਡੇ ਸਾਥੀ ਕਰਮਜੀਤ ਅਨਮੋਲ ਵੀ ਇਸ ਵਕਤ ਚੋਣ ਲੜ ਰਹੇ ਨੇ, ਕੀ ਲੱਗਦਾ ਗਾ ਲੋਕ ਕਿੰਨਾ ਕੁ ਪਿਆਰ ਦੇਣਗੇ? ਤੁਸੀਂ ਵੀ ਇੱਕ ਸਮਾਂ ਸਿਆਸਤ ਦੇ ਵਿੱਚ ਐਂਟਰੀ ਕੀਤੀ ਸੀ।
ਬਤੌਰ ਕਲਾਕਾਰ ਤਾਂ ਲੋਕ ਉਹਨਾਂ ਨੂੰ ਬਹੁਤ ਹੀ ਪਿਆਰ ਕਰਦੇ ਨੇ ਔਰ ਪਿਆਰ ਕਰਨਗੇ ਵੀ, ਪਿਆਰ ਦੇਣਗੇ ਵੀ। ਬਤੌਰ ਸਿਆਸਤਦਾਨ ਇਹ ਬੜੀ ਅਨਸਰਟਨ ਜੀ ਹੁੰਦੀ ਹੈ ਜਿਹੜੀ ਲਾਈਨ ਆ ਸਿਆਸਤ। ਸੋ ਮੈਂ ਖੁਦ ਵੀ ਦੇਖਿਆ ਸਿਆਸਤ ਨੂੰ ਅੰਦਰੋਂ ਵੜ ਕੇ, ਇਹ ਕਈ ਵਾਰੀ ਕਲਾਕਾਰ ਉਹਦੇ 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 ਲਈ ਉਹਦੇ ਲਈ ਮਾਫਕ ਨਹੀਂ ਹੁੰਦਾ।
ਬਿਲਕੁਲ, ਤੁਸੀਂ ਵੀ ਉਸੇ ਪਾਰਟੀ ਦਾ ਹਿੱਸਾ ਰਹੇ ਹੋ, ਅੱਜ ਉਹ ਵੀ ਉਸੇ ਪਾਰਟੀ 'ਚ ਨੇ। ਹੂੰ
ਬਟ ਕਰਮਜੀਤ ਸੁਲਝਿਆ ਹੋਇਆ ਮੁੰਡਾ, ਸੁਲਝਿਆ ਹੋਇਆ ਇਨਸਾਨ ਹੈ, ਤੇ ਮੈਨੂੰ ਲੱਗਦਾ ਕਿ ਉਹ ਦੋਵੇਂ ਚੀਜ਼ਾਂ ਦਾ ਬੈਲੈਂਸ ਕਰਕੇ ਚੱਲੇਗਾ।
ਹੂੰ
ਔਰ ਸਾਡੀਆਂ ਗੁੱਡ ਵਿਸ਼ਿਜ਼ ਨੇ ਕਿ ਇੱਕ ਚੰਗੀ ਸੋਚ ਵਾਲਾ ਬੰਦਾ, ਇੱਕ ਸਾਰਥਕ ਸੋਚ ਵਾਲਾ ਬੰਦਾ ਅੱਗੇ ਆਉਣਾ ਚਾਹੀਦਾ। ਸਾਡੀਆਂ ਗੁੱਡ ਵਿਸ਼ਿਜ਼ ਕਰਮਜੀਤ ਅਨਮੋਲ ਦੇ ਨਾਲ ਨੇ। ਪਰਮਾਤਮਾ ਉਹਨਾਂ ਨੂੰ ਜਿੱਦਾਂ ਇਸ ਕੰਮ ਦੇ ਵਿੱਚ ਤਰੱਕੀ ਦਿੱਤੀ ਹੈ, ਫਿਲਮ ਲਾਈਨ 'ਚ ਵੀ ਉਹਨਾਂ ਬੜੀ ਮਿਹਨਤ ਕੀਤੀ ਔਰ ਫਾਈਨਲੀ ਇੱਕ ਸਟਾਰ ਬਣ ਕੇ ਉਹਨਾਂ ਨੇ ਕਾਮਯਾਬੀ ਦਾ ਸਵਾਦ ਵੇਖਿਆ, ਇੱਦਾਂ ਹੀ ਉਹਨਾਂ ਨੇ ਸਿਆਸਤ 'ਚ ਪੈਰ ਪਾਇਆ।
ਹੂੰ
ਮੇਰੀਆਂ ਤੇ ਸਾਡੀ ਪੂਰੀ ਫਰਟਰਨਿਟੀ ਦੀਆਂ ਗੁੱਡ ਵਿਸ਼ਿਜ਼ ਨੇ ਕਿ ਉਹਨਾਂ ਨੂੰ ਸਿਆਸਤ ਦੇ ਵਿੱਚ ਵੀ ਪਰਮਾਤਮਾ ਕਾਮਯਾਬ ਕਰੇ ਔਰ ਸਿਆਸਤ ਦੇ ਵਿੱਚ ਵੀ ਪੰਜਾਬ ਦੀ ਰਿਪਰੈਜ਼ੈਂਟੇਸ਼ਨ ਕਰਨ।
ਤੁਸੀਂ ਵੀ ਵਾਪਸੀ ਕਰ ਸਕਦੇ ਹੋ ਸਿਆਸਤ 'ਚ, ਮਨ ਹੈ?
ਸਿਆਸਤ ਕੋਈ ਨਹੀਂ, ਬਿਲਕੁਲ ਭਾਜੀ, ਸਿਆਸਤ ਕੋਈ ਇੱਦਾਂ ਦੀ ਚੀਜ਼ ਨਹੀਂ ਹੈ ਕਿ ਜਿਹਨੂੰ ਨਫ਼ਰਤ ਕੀਤੀ ਜਾਏ। ਹਾਂ, ਕੁਛ ਸਿਆਸਤਦਾਨ ਤੁਹਾਨੂੰ ਅਜੀਬ ਲੱਗ ਸਕਦੇ ਆ, ਉਹ ਪਾਇਦਾਰ ਨਹੀਂ ਲੱਗ ਸਕਦੇ, ਪਰ ਸਿਆਸਤ ਕੋਈ ਬੁਰੀ ਚੀਜ਼ ਨਹੀਂ ਹੈ।
ਹੂੰ ਹੂੰ
ਅੱਜ ਨਹੀਂ, ਦੋ ਸਾਲ ਨਹੀਂ, ਪੰਜ ਸਾਲ, ਦਸ ਸਾਲ, ਮੈਨੂੰ ਨਹੀਂ ਪਤਾ, ਕਦੇ ਮੇਰਾ ਮਨ ਕਰੇ ਕਿ ਮੈਂ ਦੁਬਾਰਾ ਸਿਆਸਤ ਨੂੰ ਆਪਣੇ ਨਾਲ ਜੀਵਨ 'ਚ ਸ਼ਾਮਿਲ ਕਰਨਾ, ਤੇ ਇਹ ਕੋਈ ਬਾਰ ਨਹੀਂ ਹੈ ਕਿ ਮੈਂ ਨਹੀਂ ਜਾਣਾ।
ਹੂੰ
ਜੇ ਮੈਂ ਜਾਣਾ ਹੁੰਦਾ ਤੇ ਮੈਂ ਸਤਾਰਾਂ 'ਚ ਪੋਲੀਟਿਕਸ ਛੱਡੀ ਸੀ, ਚੌਵੀ ਆ ਗਿਆ, ਤੇ ਨੌ ਸਾਲਾਂ ਦੇ ਵਿੱਚ ਮੇਰੇ ਕੋਲ ਬੜੀਆਂ ਆਪਸ਼ਨ ਸੀਗੀਆਂ, ਸੈਂਕੜੇ ਆਪਸ਼ਨਸ, ਔਰ ਸੌ ਸੌ ਵਾਰੀ ਮੇਰੇ ਤੇ ਭਾਰ ਪਿਆ ਹੋਏਗਾ ਵੀ ਆ ਜਾਓ, ਇੱਧਰੋਂ ਆ ਜਾਓ, ਉੱਧਰੋਂ ਆ ਜਾਓ, ਆਹ ਕਰ ਲਓ, ਕਰ ਲਓ।
ਬਿਲਕੁਲ। ਹੂੰ ਹੂੰ
ਨਹੀਂ ਮਨ ਤੇ ਮੇਰਾ ਨਹੀਂ ਮਨ, ਮੈਂ ਨਹੀਂ ਆ ਰਿਹਾ ਸਿਆਸਤ 'ਚ।
ਹੂੰ
ਜਦੋਂ ਮੇਰੀ ਰੂਹ ਕਹੇਗੀ, ਮੇਰਾ ਮਨ ਕਹੇਗਾ, ਤੇ ਫਿਰ ਮੈਂ ਕਰ ਵੀ ਸਕਦਾ।
ਅੱਜ ਤੁਹਾਡੀ ਰੂਹ ਕੀ ਕਹਿੰਦੀ ਹੈ, ਅੱਜ ਕੀ ਕਰਨਾ ਚਾਹੁੰਦੇ ਹੋ?
ਅੱਜ ਮੈਂ ਵੋਟਰ ਬਣ ਕੇ ਸਿਆਸਤ ਦਾ ਹਿੱਸਾ ਬਣਨਾ ਚਾਹੁੰਦਾ ਕਿ ਮੇਰਾ ਜਿੱਥੇ ਦਿਲ ਕਰੇ ਮੈਂ ਉੱਥੇ ਵੋਟ ਪਾਵਾਂ।
ਹੂੰ
ਸਿਆਸਤ ਹਰ ਬੰਦਾ ਕਰਦਾ, ਵੋਟ ਪਾਣੀ ਜਾਂ ਇਲੈਕਸ਼ਨ ਲੜਨੀ ਦੋਵੇਂ ਚੀਜ਼ਾਂ ਸਿਆਸਤ ਨੇ।
ਹੂੰ ਠੀਕ ਹੈ।
ਸਾਡੇ ਬੈਂਟ ਆਫ ਮਾਈਂਡ ਕਿਸੇ ਪਾਰਟੀ ਵੱਲ, ਕਿਸੇ ਕੈਂਡੀਡੇਟ ਵੱਲ ਹੁੰਦਾ ਤਾਂ ਹੀ ਅਸੀਂ ਉਹਨੂੰ ਮੋਹਰ ਲਾਉਂਦੇ ਹਾਂ ਨਾ।
ਹੂੰ
ਸੋ ਸਿਆਸਤ ਦਾ ਹਿੱਸਾ ਅਸੀਂ ਸਾਰੇ ਹੀ ਹਾਂ, ਕੰਟੈਸਟ ਕਰਕੇ ਆ ਜਾਂ ਵੋਟ ਕਰਕੇ ਆ, ਅਲੱਗ ਗੱਲ ਹੈ।
ਜੀ। ਆਖਰੀ ਫਿਲਮ ਦੇ ਸਵਾਲ ਲਵਾਂਗਾ। ਇਸ ਫਿਲਮ ਦੇ ਵਿੱਚ ਬੜਾ ਮੇਲ ਦੇਖਣ ਨੂੰ ਮਿਲਿਆ, ਹਰਿਆਣੇ ਦਾ ਮੇਲ ਵੀ ਸਾਨੂੰ ਦੇਖਣ ਨੂੰ ਮਿਲਿਆ, ਅਜੇ ਹੁੱਡਾ ਜੀ ਨਾਲ ਵੀ ਤੁਸੀਂ ਕੰਮ ਕੀਤਾ ਹਨਾ, ਫੋਰਨ ਦੇ ਤੁਸੀਂ ਲੋਕਾਂ ਦੇ ਨਾਲ ਵੀ ਕੰਮ ਕੀਤਾ, ਆਡੀਅੰਸ ਵੀ ਗਰੋ ਹੋਈ ਆ, ਕਿਉਂਕਿ ਪਹਿਲਾਂ ਤਾਂ ਇਕੱਲੇ ਪੰਜਾਬ ਦੇ ਹੁੰਦੇ ਸੀ ਜਾਂ ਵੱਧ ਲਹਿੰਦੇ ਪੰਜਾਬ ਦਾ ਦੇਖ ਲਿਆ ਸੀ, ਹੁਣ ਤਾਂ ਕਹਿੰਦੇ ਗੋਰੇ ਵੀ ਇਹ ਫਿਲਮ ਨੂੰ ਦੇਖਣਗੇ।
ਬਿਲਕੁਲ ਜੀ, ਸਬਟਾਈਟਲਸ ਨਾਲ ਚੱਲਦੀਆਂ ਨੇ, ਗੋਰੇ ਦੇਖਦੇ ਨੇ। ਮਸਤਾਨੇ ਫਿਲਮ ਜਦੋਂ ਸਾਊਥ ਕੋਰੀਆ 'ਚ ਲੱਗੀ ਹੈ ਤੇ ਉੱਥੇ ਤੁਸੀਂ ਦੇਖੋ ਨਾ, ਸਬਟਾਈਟਲਸ ਨਾਲ ਕੋਰੀਅਨ ਲੋਕਾਂ ਨੇ ਵੀ ਦੇਖੀ ਹੈ ਫਿਲਮ ਉਹ, ਤੇ ਉਹਨਾਂ ਦੀਆਂ ਬਾਈਟਸ ਵੀ ਆਪਾਂ ਦੇਖੀਆਂ ਨੇ ਨੈੱਟ ਤੇ।
ਹੂੰ ਜੀ। ਹੂੰ
ਤੇ ਉਸ ਤੋਂ ਇਲਾਵਾ ਗੋਰੇ ਤਾਂ ਖੈਰ ਹੁਣ ਜਿੱਦਾਂ ਅਸੀਂ ਗੋਰਿਆਂ ਦਾ ਸਿਨੇਮਾ ਦੇਖਦੇ ਹਾਂ, ਹੁਣ ਇਹ ਵਰਲਡ ਸਿਨੇਮਾ ਹੋ ਗਿਆ, ਇੱਕ ਕੈਟਾਗਰੀ ਹੈ ਵਰਲਡ ਸਿਨੇਮਾ।
ਹੂੰ ਹੂੰ
ਉਹਦੇ ਵਿੱਚ ਲੋਕ ਦੂਜਿਆਂ ਭਾਸ਼ਾਵਾਂ ਦੀ, ਦੂਜਿਆਂ ਕਲਚਰਸ ਦੀਆਂ ਫਿਲਮਾਂ ਦੇਖਦੇ ਨੇ, ਔਰ ਪੰਜਾਬੀ ਫਿਲਮਾਂ ਵੈਸੇ ਵੀ ਪਹਿਲਾਂ ਵੀ ਦੇਖੀਆਂ ਜਾਂਦੀਆਂ।
ਹੂੰ
ਇਹਦੇ ਵਿੱਚ ਇਹਦੇ
ਤਾਰਾ ਤਾਰਾ ਨਾਲ ਕੰਮ ਕਰਨਾ ਔਖਾ ਤਾਂ ਨਹੀਂ ਸੀਗਾ, ਕਿਉਂਕਿ ਅਕਸਰ ਪੰਜਾਬੀਆਂ ਦੀ ਅੰਗਰੇਜ਼ੀ ਦੇ ਵਿੱਚ ਨਾਲ ਅੜ ਜਾਂਦੀ ਹੈ।
ਨਹੀਂ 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 ਨਹੀਂ, ਉਹ ਅੰਗਰੇਜ਼ੀ ਕੋਈ ਬੈਰੀਅਰ ਨਹੀਂ, ਕੋਈ ਬਾਰ ਨਹੀਂ ਹੈਗੀ। ਸਿਰਫ ਤਾਰਾ ਨੂੰ ਜ਼ਰੂਰ ਥੋੜ੍ਹਾ ਔਖਾ ਹੋਏਗਾ, ਕਿਤੇ ਪੰਜਾਬੀ ਹਿਊਮਰ ਉਹਨਾਂ ਨੂੰ ਸਮਝ ਨਹੀਂ ਆ ਰਿਹਾ, ਪਹਿਲਾਂ ਅਸੀਂ ਉਹਨਾਂ ਨੂੰ ਐਕਸਪਲੇਨ ਕਰਨਾ, ਫਿਰ ਉਹਨਾਂ ਨੂੰ ਗੱਲ ਸਮਝ ਆਣੀ ਕਿ ਅਸੀਂ ਕਰ ਕੀ ਰਹੇ ਹਾਂ।
ਹੂੰ
ਤੇ ਸਾਡੇ ਲਈ ਇੰਨਾ ਔਖਾ ਨਹੀਂ ਸੀ ਕਿਉਂਕਿ ਅਸੀਂ ਤਾਂ ਸਕ੍ਰਿਪਟ ਹੱਥ 'ਚ ਫੜ ਕੇ ਪੜ੍ਹ ਕੇ ਕਰ ਰਹੇ ਸੀ।
ਹੂੰ
ਅਸੀਂ ਸਗੋਂ ਦੱਸਣਾ ਹੁੰਦਾ ਸੀ ਵੀ ਤੁਸੀਂ ਆਹ ਕਰਨਾ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਭਾਈ, ਤੁਸੀਂ ਕੀਮਤੀ ਸਮਾਂ ਦਿੱਤਾ।
thank you ਜੀ Rajdeep, thank you so very much.
Thank you ਭਾਈ ਜੀ।
ਔਰ ਉਨੱਤੀ ਮਾਰਚ ਨੂੰ ਸਾਡੀ ਫਿਲਮ ਲੱਗ ਰਹੀ ਹੈ ਜੀ ਪ੍ਰਾਹੁਣੇ ਪ੍ਰਾਹੁਣਾ ਟੂ, ਤੇ ਇਹ ਸਾਰਿਆਂ ਨੇ ਪਰਿਵਾਰਾਂ ਸਮੇਤ ਦੇਖਣ ਜਾਣੀ ਹੈ।
ਪ੍ਰਾਹੁਣਾ ਟੂ। ਪ੍ਰਾਹੁਣਿਆਂ ਨੇ ਖਾਸ ਕਰਕੇ ਜਾਣਾ।
ਮੈਂ ਮੈਂ ਤਾਂ ਅੱਗੇ ਵੀ ਕਹਿ ਰਿਹਾ ਸੀ ਕਿ ਆਪ ਵੀ ਦੇਖਣ ਜਾਣੀ ਹੈ, ਤੇ ਜੇ ਪ੍ਰਾਹੁਣੇ ਪ੍ਰਾਹੁਣਾ ਕੋਈ ਲਾਗੇ ਛਾਗੇ ਰਹਿੰਦਾ ਤੇ ਉਹਨੂੰ ਫੋਨ ਕਰਕੇ ਕਹੋ ਵੀ ਆਪ ਪ੍ਰਾਹੁਣੇ ਇਕੱਠੇ ਵੇਖ ਕੇ ਆਉਂਦੇ ਆ ਫਿਲਮ।
ਹੂੰ ਕੋਈ ਰੁੱਸ ਰੁੱਸਿਆ ਹੋਇਆ ਉਹਨੂੰ ਵੀ ਮਨਾ ਲਓ, ਭਾਈ ਆ ਜਾ ਤੈਨੂੰ ਫਿਲਮ ਦਿਖਾਉਣੇ ਆ, ਆਪੇ ਮੰਨ ਜਾਣਾ।
ਆ ਨਹੀਂ, ਫਿਲਮ ਦੇਖਣ ਚਲੇ ਜਾ, ਆਪੇ ਹੀ ਮੰਨ ਜਾਣਾ ਉਹਨੇ।
ਬਿਲਕੁਲ, ਤਾਂ ਉਨੱਤੀ ਤਰੀਕ ਨੂੰ, ਉਨੱਤੀ ਮਾਰਚ ਦਿਨ ਨੋਟ ਕਰ ਲਓ, ਪ੍ਰਾਹੁਣਾ ਟੂ ਆ ਰਹੀ ਆ। ਸਾਡੇ ਘੁੱਗੀ ਭਾਜੀ, ਅਕਸਰ ਪਹਿਲਾਂ ਹੀ ਮੈਂ ਸ਼ੁਰੂਆਤ 'ਚ ਗੱਲ ਕੀਤੀ ਕਿ ਜਿਹੜੇ ਫਿਲਮ 'ਚ ਘੁੱਗੀ ਭਾਜੀ ਹੋਣ ਉਹ ਫਿਲਮ ਹਿੱਟ ਨਾ ਹੋਵੇ ਤਾਂ ਹੋ ਹੀ ਨਹੀਂ ਸਕਦਾ, ਤੇ ਬੜਾ ਮਜ਼ਾ ਆਊਗਾ।
Thank you so much ਜੀ, ਬਹੁਤ ਸ਼ੁਕਰੀਆ, ਧੰਨਵਾਦ ਜੀ, ਬਹੁਤ ਸ਼ੁਕਰੀਆ।
ਧੰਨਵਾਦ ਜੀ।